ਮਿਸ਼ਨਰੀ ਕਾਲਜ ਦਾ ਵਿਦਿਆਰਥੀ ਹਾਂ ਸ਼ਾਮ ਦੀ ਰਹਿਰਾਸ ਜਿਹੜੀ ਸੀਓ ਸਾਨੂੰ ਕਲਾਸ ਵਿੱਚ ਕਰਾਈ ਜਾਂਦੀ ਸੀ ਤੋਂ ਬੱਚਿਆਂ ਦੀ ਹੀ ਡਿਊਟੀ ਲੱਗਦੀ ਸੀ ਅਰਦਾਸ ਕਰਨ ਦੀ ਤੋਂ ਸਾਡੇ ਇੱਕ ਪ੍ਰੋਫੈਸਰ ਹੁੰਦੇ ਸਨ ਅੱਜਕੱਲ ਇੰਗਲੈਂਡ ਰਹਿੰਦੇ ਹਨ ਹਰਪ੍ਰੀਤ ਸਿੰਘ ਜੀ ਔਰ ਬੜੇ ਸਿਆਣੇ ਸਨ ਅਰਦਾਸ ਹੋਈ ਤੇ ਅਸੀਂ ਕਿਉਂਕਿ ਸਾਰੇ ਅਨਜਾਣ ਸੀ ਸਿੱਖਣ ਵਾਸਤੇ ਗਏ ਸੀ ਨਾ ਤੇ ਜਦੋਂ ਇਹ ਪੰਕਤੀ ਆਈ ਤੇਗ ਬਹਾਦਰ ਸਿਮਰੈ ਕਰਨ ਉਹਨੇ ਦਾਅਵਾ ਤਾਇਏ ਸਭ ਥਾਈ ਹੋਏ ਸਹਾਇ ਤੇ ਅਸੀਂ ਜ਼ਿਆਦਾਤਰ ਅਸੀਂ ਇਹੀ ਪੜਦੇ ਸੀ ਤੇ ਤੁਸੀਂ ਵੀ ਇਹੀ ਪੜਦੇ ਮੈਂ ਤੁਹਾਡੇ ਨਾਲ ਸ਼ਾਮਲ ਹਾਂ ਇੱਕ ਭੁੱਲ ਕਰਦੇ ਹਾਂ ਤੇਗ ਬਹਾਦਰ ਸਿਮਰੀਏ ਪੜਿਆ ਜਾਂਦਾ ਪੀਟੀਸੀ ਚੈਨਲ ਤੇ ਵੀ ਜਿਹੜਾ ਇੱਕ ਬੱਚਾ ਕੀਰਤਨ ਕਰ ਰਿਹਾ ਉਹ ਵੀ ਸਿਮਰੀਏ ਹੀ ਪੜਦਾ ਹੈ ਤਾਂ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਇਸ ਨੂੰ ਦੁਰਸਤ ਕਰ ਲੋ ਉਹ ਸ਼ਬਦ ਹੈ ਤੇਗ ਬਹਾਦਰ ਸਿਮਰਿਆ ਭਾਈ ਸਾਹਿਬ ਰਾਂ ਨੇ ਸਿਮਰਿਆ ਹੀ ਪੜਿਆ ਇੱਕ ਵਿਦਵਾਨ ਹਨ ਸਮਝਦੇ ਹਨ ਤਾਂ ਉਹਨਾਂ ਨੇ ਸਾਨੂੰ ਸਮਝਾਇਆ ਜਿਸ ਤਰੀਕੇ ਨਾਲ ਕਿ ਸਿਮਰਿਏ ਤੇ ਸਿਮਰਿਆਂ ਦੇ ਵਿੱਚ ਫਰਕ ਕੀ ਹੈ ਸਿਮਰਿਏ ਦਾ ਮਤਲਬ ਹੈ ਅਜੇ ਕੰਮ ਕਰਨਾ ਹੈ ਆਓ ਜੀ ਕਰੀਏ ਮਿਲ ਕੇ ਕਰੀਏ ਜੇ ਇਸ ਨੂੰ ਸਿਮਰਿਏ ਪੜਾਂਗੇ ਤੇ ਅਜੇ ਕੰਮ ਕਰਨਾ ਹੈ ਤੇ ਪ੍ਰੋਫੈਸਰ ਸਾਹਿਬ ਕਹਿੰਦੇ ਇੱਕ ਕੰਮ ਹੋ ਚੁੱਕਾ ਹੈ ਇੱਕ ਤਜਰਬਾ ਦੱਸਿਆ ਜਾ ਰਿਹਾ ਹੈ ਤੇਗ ਬਹਾਦਰ ਸਿਮਰਿਆ ਹੈ ਤੇਗ ਬਹਾਦਰ ਨੂੰ ਯਾਦ ਕੀਤਿਆਂ ਕਰਨਾ ਨਹੀਂ ਕੀਤਿਆ ਇੱਕ ਮੈਂ ਤਜਰਬਾ ਮੇਰਾ ਹੋ ਚੁੱਕਿਆ ਹੈ ਕਿਉਂਕਿ ਇਹ ਆਪ ਜੀ ਨੂੰ ਪਤਾ ਹੋਵੇਗਾ ਚੰਡੀ ਦੀਵਾਰ ਦੀ ਪਹਿਲੀ ਪੌੜੀ ਹੈ ਤੇਗ ਬਹਾਦਰ ਸਿਮਰਿਆ ਤਜਰਬਾ ਹੋ ਚੁੱਕਿਆ ਹੈ ਕੰਮ ਹੋ ਚੁੱਕਿਆ ਹੈ ਕਰਨ ਉਹਨੇ ਦਾਵਾ ਧਾਇ ਦੁਨੀਆਂ ਦੇ ਸਾਰੇ ਸੁੱਖ ਜਿਹੜੇ ਹਨ ਦੌੜ ਕੇ ਹੁੰਦੇ ਹਨ ਕਰ ਸੋ ਇਸ ਕਰਕੇ ਯਾਦ ਰੱਖਣਾ ਧਿਆਨ ਰੱਖਣਾ ਤੇਗ ਬਹਾਦਰ ਸਿਮਰਿਆ ਕਰਨ ਉਹਨੇ ਦਾਵਾ ਧਾਇ ਸਿਮਰਿਆ ਨਹੀਂ ਪੜਨਾ ਉਹਦੇ ਹੋ ਜੇਗਾ ਅਜੀ ਕਰਨਾ ਕੰਮ ਤੇਗ ਬਹਾਦਰ ਸਿਮਰਿਆ ਇਹ ਗੁਰੂ ਸਾਹਿਬ ਦਾ ਆਪਣਾ ਤਜਰਬਾ ਉਹ ਕਹਿੰਦੇ ਮੈਂ ਕਰਕੇ ਦੇਖਿਆ ਤੁਸੀਂ ਵੀ ਕਰੋ